ਜੀ ਅੱਛਾ, ਦੋ ਸੈਂਸਿਟਿਵ ਕੇਸ ਪੁਲਿਸ ਸਟੇਸ਼ਨ ਟਾਂਡਾ ਦੇ ਵਿੱਚ ਰਜਿਸਟਰ ਹੋਏ, ਜਿਨ੍ਹਾਂ ਵਿੱਚ ਇੱਕ FIR ਦਰਜ ਕੀਤਾ ਗਿਆ 5/1 ਨੂੰ ਐਕਸਟੋਰਸ਼ਨ ਦਾ, ਜਿਹਦੇ ਵਿੱਚ ਇੱਕ ਬਾਹਰ ਦੇ ਮੋਬਾਈਲ ਨੰਬਰ ਤੋਂ ਇੱਕ ਐਕਸਟੋਰਸ਼ਨ ਕਾਲ ਆਈ ਰੋਹਿਤ ਟੰਡਨ ਨੂੰ, ਜਿਹੜੇ ਟਾਂਡਾ ਦੇ ਰਹਿਣ ਵਾਲੇ ਹੈਗੇ ਉਹਨਾਂ ਨੂੰ, ਤੇ ਉਹਨਾਂ ਨੂੰ ਮੈਸੇਜ ਆਇਆ ਤੇ ਉਹਨਾਂ ਨੇ 5 3 ਕਰੋੜ ਰੁਪੀਸ ਦੀ ਐਕਸਟੋਰਸ਼ਨ ਡਿਮਾਂਡ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਜੇਕਰ ਐਕਸਟੋਰਸ਼ਨ ਨਹੀਂ ਦਿੱਤੀ ਜਾਂਦੀ ਹੈਗੀ ਤੇ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਬੱਚੇ ਨੂੰ ਤੇ ਉਹਨਾਂ ਨੂੰ ਜਾਨ ਦਾ ਖਤਰਾ ਹੋ ਸਕਦਾ ਹੈਗਾ, ਉਹ ਉਹਨਾਂ ਨੂੰ ਨੁਕਸਾਨ ਪਹੁੰਚਾਉਣਗੇ। ਐਟ the same time ਇਹਨਾਂ ਨੇ ਆਹ ਵੀ ਕਿਹਾ ਕਿ ਜਿਹੜਾ ਇੱਕ ਇਨਸੀਡੈਂਟ 22/12 ਨੂੰ ਹੋਇਆ ਸੀਗਾ, ਉਹ ਉਹਨਾਂ ਦੇ ਬੇਟੇ ਦੀ ਕਿਡਨੈਪਿੰਗ ਦਾ ਜਿਹੜਾ ਅਟੈਂਪਟ ਦਾ ਇੱਕ ਇਨਸੀਡੈਂਟ ਹੋਇਆ ਸੀਗਾ, ਉਹ ਉਹਨਾਂ ਵੱਲੋਂ ਕੀਤਾ ਗਿਆ ਸੀਗਾ ਤੇ ਉਹ ਐਕਚੁਅਲ ਇਨਸੀਡੈਂਟ ਸੀਗਾ ਤੇ ਇਸ ਕਰਕੇ ਇਹਨਾਂ ਨੂੰ ਐਕਸਟੋਰਸ਼ਨ ਜਿਹੜੀ ਹੈਗੀ ਦਿੱਤੀ ਜਾਵੇ, ਅਦਰਵਾਈਜ਼ ਉਹ ਉਹਨਾਂ ਨੂੰ ਨੁਕਸਾਨ ਪਹੁੰਚਾ ਸਕਦੇ ਹੈਗੇ। ਸਾਡੀ ਟੀਮ ਨੇ ਇਮੀਡੀਏਟਲੀ ਜਿਹੜਾ ਹੈਗਾ ਇਹਨੂੰ ਖਾਸ ਤੌਰ ਤੇ SPD ਦੀ ਨਿਗਰਾਨੀ ਹੇਠ CIA ਦੀ ਟੀਮ ਨੇ ਇਮੀਡੀਏਟਲੀ ਇਹਨੂੰ ਇਨਵੈਸਟੀਗੇਟ ਕਰਦੇ ਹੋਏ ਵਿਦਇਨ ਰਜਿਸਟ੍ਰੇਸ਼ਨ ਤੋਂ ਵਿਦਇਨ 3 ਡੇਜ਼ ਅਸੀਂ ਇਹਨੂੰ ਟਰੇਸ ਕੀਤਾ ਤੇ ਟਰੇਸ ਕਰਕੇ ਦੋ ਬੰਦੇ ਜਿਹੜੇ ਜਿਨ੍ਹਾਂ ਨੇ ਆਹ ਸਾਰੀ ਕਨਸਪੀਰੇਸੀ ਰਚੀ ਸੀਗੀ, ਉਹ ਅਰੈਸਟ ਕੀਤੇ, ਜਿਨ੍ਹਾਂ ਵਿੱਚ ਇੱਕ ਦਾ ਨਾਮ ਮਨਪ੍ਰੀਤ ਐਲੀਅਸ ਪ੍ਰਿੰਸ ਹੈਗਾ ਤੇ ਦੂਜੇ ਦਾ ਨਾਮ ਅਨਿਲ ਕੁਮਾਰ ਉਰਫ ਰਾਧੇ ਹੈਗਾ। ਇਹਨਾਂ ਤੋਂ ਇੱਕ ਮੋਟਰਸਾਈਕਲ ਸਪਲੈਂਡਰ, ਜਿਹਦੇ ਤੇ ਇਹਨਾਂ ਨੇ ਇੱਕ ਡਰਾਮਾ ਰਚਿਆ ਸੀਗਾ, ਜਿਹੜੇ ਕੰਪਲੇਨੈਂਟ ਹੈਗੇ ਉਹਨਾਂ ਦੇ ਬੇਟੇ ਨੂੰ ਇਸ ਤਰੀਕੇ ਦਾ ਇਨਸੀਡੈਂਟ ਰਚਿਆ ਕਿ ਉਹ ਜਿੱਦਾਂ ਉਹਨੂੰ ਕਿਡਨੈਪ ਕਰਨਾ ਹੋਵੇ ਤੇ ਉਹ ਗਏ ਉਹਦੀ ਗਲੀ 'ਚ ਜਾ ਕੇ ਉਹ ਮੁੰਡੇ ਨਾਲ ਥੋੜਾ ਜਿਹਾ ਹੱਥੋਂ-ਪਾਈ ਜਿਹੀ ਕਰਕੇ ਫਿਰ ਵਾਪਸ ਭੱਜ ਕੇ ਚਲੇ ਗਏ ਤੇ ਉਹਨਾਂ ਨੇ ਕਿਹਾ ਕਿ ਜੀ ਅਸੀਂ ਤੇਰੇ ਮੁੰਡੇ ਨੂੰ ਚੱਕਣਾ ਸੀਗਾ, ਬਟ ਅਸੀਂ ਉਸ ਟਾਈਮ ਨਹੀਂ ਚੱਕ ਪਾਏ ਤੇ ਹੁਣ ਅਸੀਂ ਦੁਬਾਰਾ ਇਸ ਤਰੀਕੇ ਦਾ ਇਨਸੀਡੈਂਟ ਕਰਾਂਗੇ। ਉਹ ਮੋਟਰਸਾਈਕਲ ਜਿਹੜਾ ਵਰਤਿਆ ਗਿਆ, ਉਹ ਅਸੀਂ ਬਰਾਮਦ ਕੀਤਾ। ਉਸ ਟਾਈਮ ਜਿਹੜੇ CCTV ਕੈਮਰੇ 'ਚ ਆਉਂਦੇ ਹੈਗੇ, ਜਿਹੜੇ ਹੈਲਮਟ ਹੈਗੇ, ਉਹ ਅਸੀਂ ਬਰਾਮਦ ਕੀਤੇ। ਜਿਹੜੇ ਮੋਬਾਈਲ ਫੋਨਸ ਇਹਨਾਂ ਨੇ ਵਰਤੇ ਤੇ ਜਿਹੜੇ ਮੋਬਾਈਲ ਫੋਨਸ ਦਾ ਹੌਟਸਪੌਟ ਇਹਨਾਂ ਨੇ ਯੂਜ਼ ਕੀਤਾ, ਉਹ ਵੀ ਅਸੀਂ ਬਰਾਮਦ ਕੀਤੇ ਹੈਗੇ, ਜਿਹਦੇ ਰਾਹੀਂ ਇਹਨਾਂ ਨੇ ਐਕਸਟੋਰਸ਼ਨ ਡਿਮਾਂਡ ਕੀਤੀ ਸੀਗੀ। ਤੇ ਸਾਡੀ ਜ਼ੀਰੋ ਟੋਲਰੈਂਸ ਹੈਗੀ ਐਕਸਟੋਰਸ਼ਨ ਦੇ ਕੇਸਾਂ ਦੇ ਪ੍ਰਤੀ, ਮਾਨਯੋਗ DGP ਸਾਹਿਬ ਤੇ ਸਪੈਸ਼ਲ DG internal security ਦੀ ਗਾਈਡੈਂਸ ਹੇਠ ਤੇ ਇਹਨੂੰ ਇਮੀਡੀਏਟਲੀ ਐਕਸ਼ਨ ਕਰਦੇ ਹੋਏ ਸਾਡੀ ਟੀਮ ਨੇ ਵਿਦਇਨ 3 ਡੇਜ਼ ਟਰੇਸ ਕੀਤਾ ਤੇ ਹੁਣ ਫਰਦਰ ਅੱਗੇ ਇਹਨੂੰ ਇਸ ਇਨਵੈਸਟੀਗੇਟ ਕਰ ਰਹੇ ਹਾਂ। ਜਿਹੜਾ ਇਹਨਾਂ ਨੇ ਇੱਕ ਗੈਂਗ ਦਾ ਨਾਮ ਲੈ ਕੇ, ਬੰਬੀਹਾ ਗੈਂਗ ਦਾ ਨਾਮ ਲੈ ਕੇ ਇਹਨਾਂ ਨੂੰ ਆਪਣੇ ਆਪ ਨੂੰ ਰਿਪਰੈਜ਼ੈਂਟ ਕੀਤਾ, ਸੋ ਫਾਰ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਔਰ ਕੋਈ ਕਨੈਕਸ਼ਨ ਸਾਹਮਣੇ ਨਹੀਂ ਆਇਆ ਹੈਗਾ। This was a conspiracy ਜਿਹੜਾ ਲੋਕਾਂ ਨੂੰ ਠੱਗੀ ਮਾਰਨ ਵਾਸਤੇ, ਈਜ਼ੀ ਮਨੀ ਵਾਸਤੇ ਜਿਹੜਾ ਹੈਗਾ ਇਸ ਤਰੀਕੇ ਦਾ ਕੀਤਾ। ਤੁਹਾਡੇ ਰਾਹੀਂ ਮੈਂ ਆਹ ਵੀ ਦੱਸਣਾ ਚਾਹੂੰਗਾ ਕਿ ਕੋਈ ਵੀ ਬੰਦਾ ਇਸ ਤਰੀਕੇ ਜਿਹੜਾ ਕੰਮ ਕਰਦਾ ਹੈਗਾ, ਉਹ ਕਾਨੂੰਨ ਤੋਂ ਬਚ ਨਹੀਂ ਸਕਦਾ ਹੈਗਾ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਦੀ ਹੈਗੀ, ਦਿੱਤੀ ਜਾਏਗੀ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਅਵੋਇਡ ਕਰਨਾ ਚਾਹੀਦਾ, ਇਸ ਤਰੀਕੇ ਦੀ ਹਰਕਤ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ। ਨਾ, ਇਹਨਾਂ ਤੋਂ ਕੋਈ ਅਸਲਾ ਬਰਾਮਦ ਨਹੀਂ ਹੋਇਆ। ਇੱਕ ਬੰਦਾ ਜਿਹੜਾ ਹੈਗਾ ਮਨਪ੍ਰੀਤ, ਉਹ ਪੇਂਟ ਦਾ ਕੰਮ ਕਰਦਾ ਹੈਗਾ, ਦੂਜਾ ਬੰਦਾ ਵੀ ਦਿਹਾੜੀ ਦਾ ਕੰਮ ਕਰਦਾ ਹੈਗਾ। ਬਟ ਇਹਨਾਂ ਨੇ YouTube ਤੇ Facebook ਰਾਹੀਂ ਇਹ ਸਾਰੀ ਕਨਸਪੀਰੇਸੀ ਜਿਹੜੀ ਹੈਗੀ ਤੇ ਸਾਰੀ ਸਟੋਰੀ ਇਹਨਾਂ ਨੇ ਸਮਝੀ ਤੇ ਸਮਝ ਕੇ ਇਹਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ। ਬਟ ਓਬਵੀਅਸਲੀ ਜਿਹੜਾ ਹੈਗਾ ਕੋਈ ਵੀ ਕ੍ਰਿਮੀਨਲ ਲਾਅ ਤੋਂ ਜਿਹੜਾ ਹੈਗਾ ਭੱਜ ਨਹੀਂ ਸਕਦਾ ਹੈਗਾ, ਉਹਨੂੰ ਲਾਅ ਫੇਸ ਕਰਨਾ, ਜਿਹੜਾ ਵੀ ਕੋਈ ਕ੍ਰਾਈਮ ਗਲਤ ਕਰੇਗਾ, ਗਲਤ ਕੰਮ ਕਰੇਗਾ, ਉਹਨੂੰ ਫੇਸ ਕਰਨਾ ਪਏਗਾ ਜੀ।